ਤੇ ਆਪਾਂ ਕੱਲ ਹੀ ਬਾਈ ਰੀਪਰ ਵਾਲੇ ਨੂੰ ਕਹਿਤਾ ਜੀ, ਤੇ ਅੱਜ ਬਾਈ ਗਿਆਰਾਂ ਕੁ ਵਜੇ ਆ ਗਿਆ ਜੀ ਖੇਤ। ਪਰ ਪਰ ਨਾਲ ਸੱਤ ਅੱਠ ਮਣ ਦਾ ਤਾਂ ਫਰਕ ਪਿਆ ਹੀ ਆ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਬਾਈ ਅੱਜ ਤੁਹਾਨੂੰ ਪਤਾ ਆਪਾਂ ਕੱਲ ਝੋਨਾ ਵੱਢਦੇ ਸੀ, ਝੋਨਾ ਆਪਣਾ ਬਾਈ ਜੀ ਸੁੱਖ ਸ਼ਾਂਤੀ ਨਾਲ ਟਾਈਮ ਨਾਲ ਹੀ ਵੱਢਿਆ ਗਿਆ ਸੀ। ਤੇ ਆਪਾਂ ਕੱਲ ਹੀ ਬਾਈ ਰੀਪਰ ਵਾਲੇ ਨੂੰ ਕਹਿਤਾ ਜੀ, ਤੇ ਅੱਜ ਬਾਈ ਗਿਆਰਾਂ ਕੁ ਵਜੇ ਆ ਗਿਆ ਜੀ ਖੇਤ। ਤੇ ਆ ਪੰਜਾਂ ਕਿੱਲਿਆਂ ਦਾ ਘੇਰਾ ਦਾ ਮਾਰਤਾ ਉਹਨੇ, ਪੁੱਠੇ ਗੇੜੇ ਲਾਈ ਜਾਂਦਾ ਬਾਈ। ਤੇ ਆਪਾਂ ਬਾਈ ਉਹਦੀ ਰੋਟੀ ਲੈ ਕੇ ਆਈ ਸੀ ਦੁਪਹਿਰ ਵਾਲੀ। ਤੇ ਸੁਬਹ ਮੈਂ ਉਹਦਾ ਫੋਨ ਲਾਇਆ ਸੀ ਉਹਨੂੰ ਗਿਆਰਾਂ ਕੁ ਵਜੇ, ਮੈਂ ਕਿਹਾ ਚਾਹ ਬਾਈ, ਕਹਿੰਦਾ ਬਾਈ ਕੇਰਾ ਤਾਂ ਮੈਂ ਛਕ ਲਈ ਚਾਹ, ਤੇ ਤੂੰ ਢਾਈ ਕੁ ਵਜੇ ਲੈ ਆਈ, ਨਾਲੇ ਪਾਣੀ ਪੂਣੀ ਤੇ ਚਾਹ ਤੇ ਰੋਟੀ ਲੈ ਆਈ। ਮੈਂ ਕਿਹਾ ਠੀਕ ਆ। ਤੇ ਹੁਣ ਆਪਾਂ ਬਾਹਰ ਰਹਿ ਗਏ ਆਪਣੇ ਇਕੱਤੀ ਰਹਿ ਗਏ, ਦੋ ਸਵਾ ਦੋ ਕਿੱਲੇ ਜਿਹੜੇ ਉਹਦੇ ਚ ਮਾਰ ਕੇ ਤੇ ਬਾਈ ਫਿਰ ਹੋ ਗਿਆ ਵਿਹਲਾ, ਤੇ ਆਪਣਾ ਫਿਰ ਕੰਮ ਚੱਲ ਪੂ ਗੱਠਾਂ ਵਾਲਾ।
ਤੇ ਕਿੰਨਾ ਰਹਿ ਗਿਆ ਬਈ ਆਪਣਾ ਵੱਢਣ ਵਾਲਾ ਝੋਨਾ?
ਆਪਣੇ ਰਹਿ ਗਏ ਸਵਾ ਕੁ ਦੋ ਕਿੱਲੇ ਰਹਿ ਗਏ ਬਸ। ਝੋਨਾ ਵੱਢਣ ਵਾਲਾ, ਝੋਨਾ ਵੱਢਣ ਵਾਲਾ ਤੇ ਰਹਿ ਗਏ ਆਪਣੇ ਅੱਠ ਕਿੱਲੇ।
ਸਵਾ ਦੋ, ਹਾਂ ਅੱਠ ਕਿੱਲੇ, ਠੀਕ ਆ। ਉਹ ਇਕੱਤੀ ਆ ਕਿ ਛੱਬੀ ਆ?
ਹੂੰ ਛੱਬੀ, ਉਹ ਛੱਬੀ ਆ ਜਿਹੜਾ ਮੱਕੀ ਵਾਲਾ ਤੇ ਤਿੰਨ ਕਿੱਲੇ, ਉਹ ਥੋੜੇ ਦਿਨ ਵੱਧ ਲੂਗਾ ਤਾਂ ਵੱਢ ਦਾਂਗੇ ਬਾਰਾਂ ਆਪਾਂ ਚਾਰਾਂ ਪੰਜਾਂ ਦਿਨਾਂ ਨੂੰ। ਇਹਦਾ ਬਣਿਆ ਪਿਆ ਥੋੜਾ ਬਸ ਸੈੱਲ ਜੀ ਆ, ਉਹ ਵੱਢਾਂਗੇ ਆਪਾਂ ਤਕਰੀਬਨ ਹਫ਼ਤੇ ਤੱਕ।
ਠੀਕ ਆ,
ਛੱਬੀ ਨੂੰ ਕੱਲ ਪਾਣੀ ਲਾਤਾ, ਮੋਟਰ ਛੱਡੀ ਸੀ ਕੱਲ, ਭਰਤੇ ਆ ਉਹ।
ਠੀਕ ਆ ਬਈ। ਤੇ ਬਈ ਕਿਹੜੇ ਕਿਹੜੇ ਇਲਾਕੇ 'ਚ ਕੀ ਕੀ ਰਿਪੋਰਟ ਆ? ਝੋਨੇ ਡਿੱਗਣੋਂ ਬਚੇ ਆ? ਬਾਹਲੇ ਇਲਾਕਿਆਂ 'ਚ ਤਾਂ ਬਚੇ ਹੋਣਗੇ।
ਹਾਂ, ਤੇ ਇੱਕ ਝਾੜ ਜ਼ਰੂਰ ਦੱਸੋ ਮੇਰਾ ਬਾਈ ਜਿਹਨੇ ਵੱਢ ਲਿਆ ਆਪਣਾ ਦਾ ਝਾੜ ਐਵੇਂ ਤੈਨੂੰ ਕਿ ਠੀਕ ਆ ਯਾਰ, ਨਾ ਬਾਹਲਾ ਨਾ ਘੱਟ, ਪਰ ਨਾਲੋਂ ਘੱਟ ਆ, ਸੱਤ ਅੱਠ ਮਣ ਦਾ ਫਰਕ ਹੈਗਾ, ਟਰਾਲੀਆਂ ਦੱਸੀ ਜਾਂਦੀਆਂ।
ਹੂੰ, ਅੰਦਾਜ਼ਾ ਹੋ ਹੀ ਜਾਂਦਾ ਬਈ ਜ਼ਿਮੀਂਦਾਰ ਬੰਦੇ ਨੂੰ, ਟਰਾਲੀ 'ਚੋਂ ਹੀ ਅੰਦਾਜ਼ਾ ਹੋ ਜਾਂਦਾ ਜੱਟ ਨੂੰ ਵੀ ਕੀ ਹਿਸਾਬ ਕਿਤਾਬ ਹੋਊਗਾ।
ਹਾਂ ਹਾਂ ਅੰਦਾਜ਼ਾ ਹੂੰ ਝਾੜੂ ਘੱਟ ਆ, ਪਕਾ ਝੋਨੇ ਦਾ ਕੋਈ ਐ ਨਹੀਂ ਆਪਾਂ ਕਹਿੰਦੇ ਪੱਕ ਮਾੜਾ, ਪੱਕ ਲੋ ਸਿਰਾ ਹੀ ਆ ਝੋਨੇ ਦੇ, ਪੀਲੇ ਪੀਲੇ ਪੱਕੇ ਆ, ਪਰ ਝਾੜ ਦਾ ਨਹੀਂ ਕੀ ਵਜਨ ਘੱਟ ਆ, ਰੱਬ ਜਾਣੇ ਕੀ ਗੱਲ ਬਣੀ ਆ। ਚਲੋ ਠੀਕ ਆ, ਹੁਣ ਬਾਈ ਨੂੰ ਖਵਾਉਣੇ ਆ ਰੋਟੀ, ਆਵੇ ਆਉਂਦਾ ਫਿਰ ਕਰਦੇ ਆਂ ਆਪਾਂ ਗੱਲਾਂ ਤੁਹਾਡੇ ਨਾਲ। ਬੈਠੇ ਬੈਠੇ ਨੇ ਬਲਾ ਛੇੜ ਲਈ ਆ, ਹੁਣ ਖਹਿੜਾ ਨਹੀਂ ਛੱਡਦਾ ਉਹ,
ਹੁਣ ਸ਼ੁਕਰ ਆ ਹੁਣ ਖੁਰਕ ਪੈ ਗਈ ਆ, ਨਹੀਂ ਤਾਂ ਬਾਈ
ਹੁਣ ਖੁਰਕ ਪੈ ਗਈ ਉਹਨੂੰ ਤਾਂ ਖਹਿੜਾ ਛੱਡਿਆ। ਹੁਣ ਪੂਛ ਬਲਾ ਫੇਰ ਆ ਦੇਖੋ ਐ ਮਾੜਾ ਜਿਹਾ ਛੇੜਦਾ ਨੂੰ ਖੜਾ ਨਹੀਂ ਛੱਡਦਾ, ਹੁਣ ਕੁਰਸੀ ਦੇ ਆਲੇ ਦੁਆਲੇ ਪੱਤੋ ਗਿਆ ਫਿਰਦਾ।
ਬੈਠਣ ਨਹੀਂ ਦਿੰਦਾ ਬਾਈ।
ਮੈਂ ਕਿਹਾ ਤੂੰ ਛੇੜਨਾ ਹੀ ਨਹੀਂ ਸੀ ਇਹਨੂੰ ਬਈ।
ਕਦੋਂ ਬੈਠੀ ਦਾ ਉਦੋਂ ਬਾਈ ਪੌਡੇ ਲਾਉਂਦਾ ਯਾਰ, ਲੀੜੇ ਲਪੇਟਦਾ।
ਖੁਰਕ ਖੁਰਕ ਦੇ ਲਾਲਚ ਲੱਗ ਗਿਆ, ਖੁਰਕ ਦੇ ਲਾਲਚ ਲੱਗ ਗਿਆ ਉਹ।
ਕੱਲ ਇਹਨੇ ਸਾਰਾ ਝੋਨਾ ਵੜਾਇਆ ਨਾਲ ਪਰ ਬਈ ਇਹਨੇ
ਲੈ ਫੇਰ ਹੋ ਗਿਆ ਦਾਲੇ।
ਕੱਲ ਨੂੰ ਤਾਂ ਝੋਨਾ ਵੜਾਇਆ ਬਾਈ ਇਹਨੇ ਸਾਡੇ ਨਾਲ।
ਲੋ ਬਈ ਫੋਰਮੈਨ ਆਪਣਾ ਆ ਗਿਆ ਤੇ ਹੁਣ ਰੋਕਦਾ Tractor ਤੇ ਇਹਨੂੰ ਖਵਾਉਣੇ ਆਪਾਂ ਰੋਟੀ ਪਿਆਉਣੇ ਨੂੰ ਪਾ ਪਾਣੀ। ਬਈ ਰੀਪਰ ਮਾਰ ਸਭ ਤੋਂ ਗੰਦਾ ਸੰਦ ਆ ਬਈ, ਰੀਪਰ ਸਭ ਤੋਂ ਭੈੜਾ ਸੰਦ, ਜਿੰਨਾ ਇਹ ਬੁਰਾ ਹਾਲ ਕਰਦਾ ਨਾ,
ਪਿਛਲੇ ਸਾਲ ਬਾਈ, ਪਿਛਲੇ ਸਾਲ ਮੈਂ ਮਾਰਿਆ ਸੀਗਾ ਵੀਹ ਕੁ ਕਿੱਲਿਆਂ ਤੇ ਬਾਈ, ਢੱਡ ਦੁਖਣ ਲਾਤਾ ਸੀਗਾ।
ਬਹੁਤ ਬੁਰਾ ਹਾਲ। ਬਾਈ ਕਹਿੰਦਾ ਕਹਿੰਦਾ ਰੋਟੀ ਖਾ ਲਈਏ, ਮੈਂ ਖਾ ਲਾ ਯਾਰ ਰੋਟੀ ਪਹਿਲਾਂ, ਫੇਰ ਇਹਦਾ ਕਰੀ ਜਾਣਾ ਢਿੱਡ ਦਾ ਭਰੀਏ। ਸਭ ਤੋਂ ਗੰਦਾ ਸੰਦ ਆ, ਮੇਰੀ ਮੇਰਾ ਐਕਸਪੀਰੀਅੰਸ ਕਹਿੰਦਾ ਇਹ ਤਾਂ ਸਭ ਇਹ ਸੰਦ ਨਾ ਕੋਈ ਲਵੇ ਵੀਰ ਭਰਾ, ਕੋਈ ਫਾਇਦਾ ਨਹੀਂ ਇਹਦੇ ਕਿਰਾਏ ਲਾਉਣ ਚ। Tractor ਦੀ ਇੱਕ ਤਾਂ ਭੈਣ ਸੱਤਿਆ ਪੱਟ ਦੇਣੀ, ਇੱਕ ਬੰਦੇ ਦੀ ਸੱਤਿਆ ਪੱਟ ਦਿੰਦਾ।
ਬਾਕੀ ਆਪਾਂ ਬਾਈ ਦਾ ਐਕਸਪੀਰੀਅੰਸ ਐਕਸਪੀਰੀਅੰਸ ਲੈਂਦੇ ਆ।
ਪਿਛਲੇ ਸਾਲ ਬਈ ਅੱਠ ਸੌ ਪਚਵੰਜਾ ਨਾਲ ਆਪਾਂ ਪਿਛਲੇ ਸਾਲ ਅੱਠ ਸੌ ਪਚਵੰਜਾ ਨਾਲ ਪੰਦਰਾਂ ਵੀਹ ਕਿੱਲੇ ਮਾਰੇ, Tractor ਖੜਕਣ ਲੱਗ ਗਿਆ ਸੀ ਬਈ, ਸ਼ੋ ਸ਼ਾ ਢਿੱਲੀ ਹੋ ਗਈ ਸੀ।
ਬਹੁਤ ਬਹੁਤ ਮਾੜੀ ਹਾਲਤ ਕਰਦਾ ਯਾਰ, ਕੋਈ ਵੱਟ ਨਹੀਂ, ਕੁਛ ਨਹੀਂ ਪਤਾ ਲੱਗਦਾ ਗਾ, ਥਾੜ ਥਾੜ ਪੈਂਦੀ ਹੈ। ਉਹ ਵੇਲਾ ਬੁਰਾ ਹਾਲ, ਨਾਸਾ ਤੱਕ ਪਰਾਲੀ 'ਚ ਪਾੜ ਦਿੰਦਾ ਏ। ਬੰਦਾ ਕਰੂ ਕੀ ਯਾਰ, ਬਾਹਲਾ ਭੈੜਾ ਹਿਸਾਬ ਦਾ ਦਿੱਤਾ ਏ। ਕਿਹੜਾ ਰੋਗ ਤੇ ਉੱਤੇ ਬਸ ਮੂੰਹ ਮਤਾਏ ਭਰ ਦਿੰਦਾ, ਅੱਖ ਪੱਤਾ ਕੁਛ ਨਹੀਂ ਛੱਡਦਾ ਬਈ।
ਸੁਰਤੀ ਫੇਰ ਆਉਂਦੀ ਬਈ ਡਰਾਈਵਰ ਬੰਦੇ ਨੂੰ।
ਹੂੰ ਇਹਦਾ ਕਾਟ ਕੂਟ ਲਾ ਕੇ ਬੋਲਾ ਜਿਹਾ ਹੋ ਕੇ ਬਹਿ ਜਾ ਉੱਤੇ, ਫੇਰ ਤਾਂ ਵੀ ਕਿਹੜਾ ਸੂਫੀ ਬੰਦਾ ਆਪਣੇ ਵਰਗਾ ਸੂਫੀ ਨਹੀਂ ਚਲਾ ਸਕਦਾ, ਆਪਣੀ ਗਾਰੰਟੀ ਹੈ।
ਬਸ। ਨਹੀਂ ਬਈ ਨਹੀਂ, ਆਪਣੇ ਵਰਗਾ ਨਹੀਂ ਚਲਾ ਸਕਦਾ, ਆਪਣੇ ਵਰਗਾ ਨਹੀਂ ਚਲਾ ਸਕਦਾ ਬਈ।
ਹੈ ਨਹੀਂ ਨਹੀਂ ਆਪਣੇ ਵਰਗਾ
ਇੱਕ ਦਿਨ ਚਲਾ ਲੂਗਾ, ਅਗਲੇ ਦਿਨ ਨੱਕ ਨਹੀਂ ਕਰਨਾ ਆਪਾਂ।
ਯਾਰ ਆਪਾਂ ਧੰਨ ਆ ਯਾਰ, ਬਹੁਤ ਔਖਾ ਵਾ ਬਈ। ਪਾਣੀ ਦੀ ਗੱਲ ਕਰ, ਪਾਣੀ ਤੈਨੂੰ ਠਾਰ ਦਾਂਗੇ ਪਾਣੀ ਨਾਲ, ਇਹ ਗੱਲ ਕਿਹੜੀ ਕਰਦਾ, ਪਤਾ ਨਹੀਂ ਪਾਇਆ ਤੇ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਲੈ ਕੇ ਆਏ ਯਾਰ, ਪਾਣੀ ਪਾਇਆ ਨਹੀਂ ਬੁੜੀ ਨੇ ਯਾਰ, ਪਾਣੀ ਪਾਇਆ ਨਹੀਂ ਉਹਨੂੰ ਫੋਨ ਲਾਵਾਂ ਲੈ ਬੋਤਲ ਭਰਾ ਲਿਆ ਮੈਂ ਯਾਰ, ਉਹ ਪਾਇਆ ਨਹੀਂ ਮੈਂ ਬੁੜੀਆਂ ਨੇ ਪਾਣੀ, ਉਧਰ ਘਰੋਂ ਭਰਾ ਕੇ ਲਿਆਉਣਾ।
ਬੇਟਾ ਪਾਣੀ ਪਾਇਆ ਨਹੀਂ, ਦੇ ਲਾ ਵਿੱਚ ਹੋਵੇ ਨਾ ਰੋਟੀ ਤੇ ਚਾਹ।
ਇਹ ਜੇ ਡੱਬਾ ਰੋਟੀ ਵਾਲਾ ਆ ਤੂੰ ਫੜ, ਉਹਨਾਂ ਜੇ ਮੈਂ ਲਿਆਉਣਾ ਭਰਾ ਕੇ। ਤਾਂ ਹੀ ਵੜਤੇ ਖਰਚੇ ਵੀ ਤਾਂ ਹੀ ਵੱਢੇ ਗਏ ਦੋ ਮਹਾਰਾਜ। ਬਾਈ ਰੀਪਰ ਵੱਲੋਂ ਸਿਰਾ ਕਰਾਤਾ ਬਾਈ ਨੇ, ਰੀਪਰ ਮਾਰਿਆ, ਤੁਹਾਨੂੰ ਦਿਖਾਵਾਂਗੇ ਬਾਈ ਜਿੱਦਣ ਗੱਠਾ ਬਣਾਈਆਂ ਉਦੋਂ ਪਤਾ ਲੱਗੂ ਨਾ ਰਿਜ਼ਲਟ ਰੀਪਰ ਦਾ। ਬਹੁਤ ਵਧੀਆ ਰੀਪਰ ਵੱਜਿਆ ਆ। ਕਈ ਤਾਂ ਐਵੇਂ ਯਾਰ ਭਜਾਈ ਫਿਰਦੇ ਆ, ਉਹ ਪਰ ਵੱਢੇ ਨਹੀਂ ਆਂਦੇ, ਤੋਰਾ ਵੱਜ ਜਾਂਦਾ, ਪੀਟੀਓ ਦੇ ਚੱਕਰ ਹੁੰਦੇ ਹੀ ਰਹਿੰਦੇ ਆ।
ਹੂੰ ਨਹੀਂ ਰੀਪਰ ਯਾਰ ਹਰੇਕ ਬੰਦੇ ਨੂੰ ਬਈ ਮਾਰਨਾ ਵੀ ਨਹੀਂ ਆਉਂਦਾ ਕਿ ਨਹੀਂ, ਕਈ ਉਂਝ ਹੀ ਭਜਾਈ ਫਿਰਦੇ ਆ ਬਈ ਵੱਡੇ ਗੇਅਰ ਚਲਾ ਕੇ ਹਨਾ।
ਨਹੀਂ ਮੰਨਦਾ
ਉਹ ਉੱਤੋਂ ਹੀ ਲੰਘ ਜਾਂਦਾ।
ਉਹ ਦੱਸੀ ਮੈਂ ਪਾਣੀ ਲੈਣ ਗਿਆ ਨਾ, ਮੈਨੂੰ ਉਹ ਬਾਪੂ ਕਹਿੰਦਾ ਕਹਿੰਦਾ ਰੀਪਰ ਰੀਪਰ ਕੀ, ਤੇ ਮੈਂ ਕਿਹਾ ਆਪਣੇ ਪਿੰਡੋਂ ਹੀ ਆਇਆ।
ਹੂੰ ਬਹੁਤ।
ਮੈਂ ਕਿਹਾ ਜੈ, ਕਹਿੰਦਾ ਯਾਰ ਬੜਾ ਸਲੋ ਮਾਰਦਾ ਰੀਪਰ, ਬਹੁਤ ਵਧੀਆ ਮਾਰਦਾ। ਮੈਂ ਕਿਹਾ ਬਈ ਐਂ ਸਵਾਦ ਹੀ ਪਈ ਆਈ ਆ ਯਾਰ, ਕੰਮ ਕਾਰ ਕਰਾਉਣਾ ਇਹਨੂੰ ਵੀ ਫਿਰ ਆਨੰਦ ਆ ਜਾਂਦਾ ਨਾ, ਪੈਸੇ ਦਿੰਦੇ ਦੇਣ ਲੱਗਾ ਬੰਦਾ ਰਾਏ ਨਹੀਂ ਮੇਰੀ ਬਈ ਯਾਰ ਸਵੇਰੇ ਆ ਜੀ ਅੱਜ ਨਾ, ਯਾਨੀ ਕਿ ਗੇੜੇ ਨਹੀਂ ਮਰਵਾਉਂਦਾ ਅਗਲਾ। ਬਾਈ ਆਪਾਂ ਪਹੁੰਚ ਗਏ ਦਾਣਾ ਮੰਡੀ। ਆਪਾਂ ਤੁਹਾਨੂੰ ਪਤਾ ਕੱਲ ਝੋਨਾ ਵੱਢਿਆ ਸੀ ਬਾਈ, ਆਪਾਂ ਕੱਲ ਸ਼ਾਮੀ ਵੱਢ ਕੇ ਅੜੇ। ਅੱਜ ਬਾਈ ਜੀ ਆਪਣੇ ਮੌਚਰ ਆ ਗਿਆ ਸੋਲਾਂ ਤੇ ਕੰਡੇ ਆਪਣੇ ਲੱਗ ਗਏ ਦੋ, ਬਾ ਖਿੱਚੀ ਆਉਂਦੇ ਆ ਕੰਮ ਆਪਣੇ ਬੇਲੀ। ਇੱਕ ਕੰਡਾ ਉਹ ਚੱਲੀ ਜਾਂਦਾ, ਇੱਕ ਕੰਡਾ ਆਹ ਚੱਲੀ ਜਾਂਦਾ। ਆਪਣਾ ਚੌਧਰੀ ਆ ਬਾਈ, ਬੜਾ ਗੁੱਡ ਬੰਦਾ, ਨਾਈਸ ਆ ਯਾਰ। ਕਹਿੰਦੇ ਹੁੰਦੇ ਬਾਈ ਟੈਨਸ਼ਨ ਕੋਈ ਨਹੀਂ ਇੱਥੇ ਮੰਡੀ 'ਚ। ਇੱਕ ਰਾਤ ਨਹੀਂ ਮੈਨੂੰ ਘੱਟੋ ਘੱਟ ਦਸ ਵਰੇ ਹੋ ਗਏ ਨੇ ਮੰਡੀ ਜੋ ਸੁਰਤ ਸੰਭਾਲੀ ਆ, ਇੱਕ ਦਿਨ ਨਹੀਂ ਬਾਈ ਮੰਡੀ 'ਚ ਸੌਂ ਕੇ ਦੇਖਿਆ ਐਵੇਂ ਕਹਦੀਏ। ਐਡੀ ਕਿਰਪਾ ਵਾਹਿਗੁਰੂ ਦੀ ਤੇ ਬਾਈ ਬੰਦੇ ਦੀ।
ਬਈ ਇਮਾਨਦਾਰੀ ਇੰਨੀ ਨਾ ਹੈ ਨਹੀਂ ਬਈ ਜੇ ਤੁਹਾਡਾ ਇੱਕ ਦਾਣਾ ਵੀ ਅੱਗੇ ਪਿੱਛੇ ਹੋ ਜਾਊਗਾ, ਇਹ ਗਾਰੰਟੀ ਮੈਂ ਲੈਂਦਾ, ਗਾਰੰਟੀ ਆ ਚੀਜ਼ ਦੀ ਬਈ। ਸਵਾਦ ਆ ਜਾਂਦਾ ਬਈ ਇਹ ਤੇ ਫਸਲ ਬੀਜਣ ਵੇਚਣ ਦਾ। ਬਾਕੀ ਤੁਹਾਨੂੰ ਦੱਸਦੇ ਆ ਹੁਣ ਆਪਾਂ ਬਾਅਦ ਚ ਜਦੋਂ ਹੋ ਗਿਆ ਕਿੰਨਾ ਆਪਣਾ ਗੱਟਾ ਹੋ ਗਿਆ, ਕਿੰਨਾ ਥਾਂ ਸੀ ਆਪਣਾ, ਕੀ ਔਸਤ ਆਈ ਆਪਣੀ। ਊਂ ਉਹ ਝਾੜ ਬਾਈ ਘੱਟ ਆ ਇਸ ਵਾਰ, ਬਾਕੀ ਆਪਾਂ ਦੱਸਦੇ ਜੋ ਮਹਾਰਾਜ ਨੇ ਦੇਤਾ ਵਾਧੂ ਬਾਈ, ਚੰਗੇ ਥਾਂ ਲੱਗਣ ਹੁਣ, ਬਸ ਇਹੀ ਅਰਦਾਸ। ਲੋ ਬਾਈ ਆਪਣਾ ਬਈ ਕੰਡਾ ਤੋਲ ਲੱਗ ਗਿਆ ਆਪਣਾ ਸਾਰਾ, ਤੇ ਆਪਣੇ ਬਾਈ ਜੀ ਸਾਢੇ ਸੱਤ ਸੱਤ ਕਿੱਲਾ ਥਾਂ ਸੀ ਆਪਣਾ, ਤੇ ਪੰਜ ਸੌ ਦਸ ਗੱਟੇ ਹੋਏ ਆ ਵੀ ਤਕਰੀਬਨ ਸਾਢੇ ਕੁ ਪੈਂਹਠ ਮਣ ਦੀ ਬਈ ਔਸਤ ਪਈ ਆਪਣੀ ਤਾਂ। ਬਹੁਤ ਆ ਬਈ, ਹੁਣ ਪਰਮਾਤਮਾ ਚੰਗੇ ਥਾਂ ਲਵਾਵੇ, ਜਿੰਨਾ ਦੇਤਾ ਵਾਹਿਗੁਰੂ ਨੇ ਵਾਧੂ ਦੇਤਾ, ਪਰ ਪਰ ਨਾਲ ਸੱਤ ਅੱਠ ਮਣ ਦਾ ਤਾਂ ਫਰਕ ਪਿਆ ਹੀ ਹੈ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ, ਗੁੱਡ ਨਾਈਟ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਬਾਈ ਆਪਾਂ ਪਹੁੰਚ ਗਏ ਹਾਂ ਦਾਣਾ ਮੰਡੀ। ਆਪਾਂ ਤੁਹਾਨੂੰ ਪਤਾ ਕੱਲ ਝੋਨਾ ਵੱਢਿਆ ਸੀ ਬਾਈ, ਆਪਾਂ ਕੱਲ ਸ਼ਾਮੀ ਵੱਢ ਕੇ ਹਟੇ। ਅੱਜ ਬਾਈ ਜੀ ਆਪਣੇ ਮੌਚਰ ਆ ਗਿਆ ਸੋਲਾਂ ਤੇ ਕੰਡੇ ਆਪਣੇ ਲੱਗ ਗਏ ਦੋ, ਬਾ ਖਿੱਚੀ ਆਉਂਦੇ ਆ ਕੰਮ ਆਪਣੇ ਬੇਲੀ। ਇੱਕ ਕੰਡਾ ਉਹ ਚੱਲੀ ਜਾਂਦਾ, ਇੱਕ ਕੰਡਾ ਆਹ ਚੱਲੀ ਜਾਂਦਾ। ਆਪਣਾ ਚੌਧਰੀ ਹੈ ਬਾਈ, ਬੜਾ ਗੁੱਡ ਬੰਦਾ, ਨਾਈਸ ਆ ਯਾਰ। ਕਹਿੰਦੇ ਹੁੰਦੇ ਬਾਈ ਟੈਨਸ਼ਨ ਦੀ ਕਿਰਪਾ ਵਾਹਿਗੁਰੂ ਦੀ ਤੇ ਬਾਈ ਬੰਦੇ ਦੀ ਬਈ ਇਮਾਨਦਾਰੀ ਇੰਨੀ ਨਾ ਹੈ ਨਹੀਂ ਬਈ ਜੇ ਤੁਹਾਡਾ ਇੱਕ ਦਾਣਾ ਵੀ ਅੱਗੇ ਪਿੱਛੇ ਹੋ ਜਾਊਗਾ, ਇਹ ਗਾਰੰਟੀ ਮੈਂ ਲੈਂਦਾ, ਗਾਰੰਟੀ ਆ ਚੀਜ਼ ਦੀ ਬਈ। ਸਵਾਦ ਆ ਜਾਂਦਾ ਬਈ ਇਹ ਤੇ ਫਸਲ ਬੀਜਣ ਵੇਚਣ ਦਾ। ਬਾਕੀ ਤੁਹਾਨੂੰ ਦੱਸਦੇ ਆ ਹੁਣ ਆਪਾਂ ਬਾਅਦ ਚ ਜਦੋਂ ਹੋ ਗਿਆ ਕਿੰਨਾ ਆਪਣਾ ਗੱਟਾ ਹੋ ਗਿਆ, ਕਿੰਨਾ ਥਾਂ ਸੀ ਆਪਣਾ, ਕੀ ਔਸਤ ਆਈ ਆਪਣੀ। ਊਂ ਉਹ ਝਾੜ ਬਾਈ ਘੱਟ ਆ ਇਸ ਵਾਰ, ਬਾਕੀ ਆਪਾਂ ਦੱਸਦੇ ਜੋ ਮਹਾਰਾਜ ਨੇ ਦੇਤਾ ਵਾਧੂ ਬਾਈ, ਚੰਗੇ ਥਾਂ ਲੱਗਣ ਹੁਣ, ਬਸ ਇਹੀ ਅਰਦਾਸ ਆ। ਹਾਂ ਬਈ ਕੰਡਾ ਤੋਲ ਲੱਗ ਗਿਆ ਆਪਣਾ ਸਾਰਾ, ਤੇ ਆਪਣੇ ਬਾਈ ਜੀ ਸਾਢੇ ਸੱਤ ਸੱਤ ਕਿੱਲਾ ਥਾਂ ਸੀ ਆਪਣਾ, ਤੇ ਪੰਜ ਸੌ ਦਸ ਗੱਟੇ ਹੋਏ ਆ ਵੀ ਤਕਰੀਬਨ ਸਾਢੇ ਕੁ ਪੈਂਹਠ ਮਣ ਦੀ ਬਈ ਔਸਤ ਪਈ ਆਪਣੀ ਤਾਂ। ਬਹੁਤ ਆ ਬਈ, ਹੁਣ ਪਰਮਾਤਮਾ ਚੰਗੇ ਥਾਂ ਲਵਾਵੇ, ਜਿੰਨਾ ਦੇਤਾ ਵਾਹਿਗੁਰੂ ਨੇ ਵਾਧੂ ਦੇਤਾ, ਪਰ ਪਰ ਨਾਲ ਸੱਤ ਅੱਠ ਮਣ ਦਾ ਤਾਂ ਫਰਕ ਪਿਆ ਹੀ ਹੈ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ, ਗੁੱਡ ਨਾਈਟ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।